ਸੋਰਠਿ ਮਹਲਾ ਪਹਿਲਾ। ਘਰ ਪਹਿਲਾ ਅਸ਼ਟਪਦੀਆਂ ਚਉਤੁਕੀ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਦੁਬਿਧਾ ਨਾ ਪੜੋ ਹਰਿ ਬਿਨ ਹੋਰ ਨ ਪੂਜੋ ਮੜੇ ਮਸਾਣ ਨ ਜਾਈ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ ਤ੍ਰਿਸ਼ਨਾ ਨਾਮ ਬੁਝਾਈ। ਘਰ ਭੀਤਰ ਘਰ ਗੁਰੂ ਦਿਖਾਇਆ ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ ਤੂੰ ਦੇਵੇ ਮਤਿ ਸਾਈ। ਮਨ ਬੈਰਾਗ ਰਤੋ ਬੈਰਾਗੀ ਸ਼ਬਦ ਮਨ ਬੇਧਿਆ ਮੇਰੀ ਮਾਈ। ਅੰਤਰ ਜੋਤ ਨਿਰੰਤਰ ਬਾਣੀ ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਸੰਖ ਬੈਰਾਗੀ ਕਹੇ ਬੈਰਾਗ ਸੋ ਬੈਰਾਗੀ ਜੇ ਖਸਮੈ ਭਾਵੇ। ਹਿਰਦੇ ਸ਼ਬਦ ਸਦਾ ਪੈ ਰਚਿਆ ਗੁਰ ਕੀ ਕਾਰ ਕਮਾਵੇ। ਏਕੋ ਚੇਤੇ ਮਨੁਆ ਨ ਡੋਲੇ ਧਾਵਤ ਵਰਜ ਰਹਾਵੇ। ਸਹਿਜੇ ਮਾਤਾ ਸਦਾ ਰੰਗ ਰਾਤਾ ਸਾਚੇ ਕੇ ਗੁਣ ਗਾਵੇ। ਮਨੁਆ ਪਉਣ ਬਿੰਦ ਸੁਖ ਵਾਸੀ ਨਾਮ ਵਸੇ ਸੁਖ ਪਾਈ। ਜਿਹਬਾ ਨੇਤਰ ਸਰੋਤਰ ਸਚ ਰਾਤੇ ਜਲ ਬੂਝੀ ਤੁਝੇ ਬੁਝਾਈ। ਆਸ ਨਿਰਾਸ ਰਹੇ ਬੈਰਾਗੀ ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰਜੇ ਸੰਤੋਖੀ ਅੰਮ੍ਰਿਤ ਸਹਿਜ ਪਿਆਈ। ਦੁਬਿਧਾ ਵਿੱਚ ਬੈਰਾਗ ਨ ਹੋਵਈ ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ ਅਵਰ ਨ ਦੂਜਾ ਭਾਈ। ਮਨਮੁਖ ਜੰਤ ਦੁਖ ਸਦਾ ਨਿਵਾਸੀ ਗੁਰਮੁਖ ਦੇ ਵਡਿਆਈ। ਅਪਰੰਪਾਰ ਅਗੰਮ ਅਗੋਚਰ ਕਹਿਣੇ ਕੀਮ ਨ ਪਾਈ। ਸੁੰਨ ਸਮਾਧ ਮਹਾ ਪਰਮਾਰਥ ਤੀਨ ਭਵਨ ਪਤ ਨਾਮੰ। ਮਸਤਕ ਲੇਖ ਜੀਆ ਜਗ ਜੋਨੀ ਸਿਰ ਸਿਰ ਲੇਖ ਸੁਹਾਮੰ। ਕਰਮ ਸੁਕਰਮ ਕਰਾਏ ਆਪੇ ਆਪੇ ਭਗਤ ਦ੍ਰਿੜਾਣੰ। ਮਨਮੁਖ ਜੂਠ ਲਹੇ ਪੈ ਮਾਨੰ ਆਪੇ ਗਿਆਨ ਅਗੰਮੰ। ਜਿਨ ਚਾਖਿਆ ਸੇਈ ਸਦ ਜਾਣਨ ਜਿਉ ਗੁੰਗੇ ਮਠਿਆਈ। ਅਕਥੇ ਕਾ ਕਿਆ ਕਥੀਐ ਭਾਈ ਚਾਲੋ ਸਦਾ ਰਜਾਈ। ਗੁਰ ਦਾਤਾ ਮੇਲੇ ਤਾਂ ਮਤਿ ਹੋਵੇ ਨਿਗੂਰੇ ਮਤਿ ਨ ਕਾਈ। ਜਿਉ ਚਲਾਏ ਤਿਉ ਚਾਲੈ ਭਾਈ ਹੋਰ ਕਿਆ ਕੋ ਕਰੇ ਚਤੁਰਾਈ। ਇਕ ਭਰਮ ਭੁਲਾਏ ਇਕ ਭਗਤੀ ਰਾਤੇ ਤੇਰਾ ਖੇਲ ਅਪਾਰਾ। ਜਿਤੁ ਤੁਧੁ ਲਾਏ ਤੇਹਾ ਫਲ ਪਾਇਆ ਤੂੰ ਹੁਕਮ ਚਲਾਵਣਹਾਰਾ। ਸੇਵਾ ਕਰੀ ਜੇ ਕਿਛ ਹੋਵੇ ਆਪਣਾ ਜਿਉ ਪਿੰਡ ਤੁਮਾਰਾ। ਸਤਿਗੁਰ ਮਿਲੀਏ ਕਿਰਪਾ ਕੀਨੀ ਅੰਮ੍ਰਿਤ ਨਾਮ ਆਧਾਰਾ। ਗਗਨ ਅੰਤਰ ਵਾਸਿਆ ਗੁਣ ਪਰਗਾਸਿਆ ਗੁਣ ਮੈ ਗਿਆਨ ਧਿਆਨੰ। ਨਾਮ ਮਨ ਭਾਵੇ ਕਹੇ ਕਹਾਵੇ ਤਤੋ ਤਤ ਬਖਾਨੰ। ਸ਼ਬਦ ਗੁਰ ਪੀਰਾ ਗੈਰ ਗੰਭੀਰਾ ਬਿਨ ਸ਼ਬਦੇ ਜਗ ਬਉਰਾਨੰ। ਪੂਰਾ ਬੈਰਾਗੀ ਸਹਿਜ ਸੁਭਾਗੀ ਸਚ ਨਾਨਕ ਮਨ ਮਾਨੰ। ਸੋਰਠਿ ਮਹਲਾ ਪਹਿਲਾ ਤਿਤੁਕੀ। ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਪਾਪ ਪੁੰਨ ਜਗ ਜਾਇਆ ਭਾਈ ਬਿਨਸੇ ਨਾਮ ਵਿਸਾਰੀ। ਇਹ ਮਾਇਆ ਜਗ ਮੋਹਣੀ ਭਾਈ, ਕਰਮ ਸਭੇ ਵਿਕਾਰੀ। ਸੁਣ ਪੰਡਿਤ ਕਰਮਾਕਾਰੀ, ਜਿਤ ਕਰਮ ਸੁਖ ਉਪਜੇ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਸਾਸਤ ਬੇਦ ਬਕੇ ਖੜੋ ਭਾਈ, ਕਰਮ ਕਰੋ ਸੰਸਾਰੀ। ਪਖੰਡ ਮੈਲ ਨ ਚੂਕਈ ਭਾਈ, ਅੰਤਰ ਮੈਲ ਵਿਕਾਰੀ। ਇਨ ਬਿਧ ਡੂਬੀ ਮਾਕੁਰੀ ਭਾਈ, ਊਂਡੀ ਸਿਰ ਕੇ ਭਾਰੀ। ਦੁਰਮਤਿ ਘਣੀ ਗੂਤੀ ਭਾਈ, ਦੂਜੇ ਪਾਏ ਖੁਆਈ। ਬਿਨ ਸਤਿਗੁਰ ਨਾਮ ਨ ਪਾਈਏ ਭਾਈ, ਬਿਨ ਨਾਮੇ ਭਰਮ ਨ ਜਾਈ। ਸਤਿਗੁਰ ਸੇਵੇ ਤਾਂ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਉਪਜੇ ਭਾਈ, ਮਨ ਨਿਰਮਲ ਸਾਚ ਸਮਾਈ। ਗੁਰ ਸੇਵੇ ਸੋ ਬੂਝੇ ਭਾਈ, ਗੁਰ ਬਿਨ ਮਗ ਨ ਪਾਈ। ਜਿਸ ਅੰਤਰ ਲੋਭ ਕੇ ਕਰਮ ਕਮਾਵੇ ਭਾਈ, ਕੂੜ ਬੋਲ ਬਿਖ ਖਾਈ। ਪੰਡਤ ਦਹੀਂ ਵਿਲੋਈਏ ਭਾਈ, ਵਿੱਚੋਂ ਨਿਕਲੇ ਤੱਥ। ਜਲ ਮਥੀਏ ਜਲ ਦੇਖੀਏ ਭਾਈ, ਇਹੋ ਜਗ ਏਹਾ ਵਥ। ਗੁਰ ਬਿਨ ਭਰਮ ਗੂਚੀਏ ਭਾਈ, ਘਟ ਘਟ ਦੇਉ ਅਲਖ। ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਈ। ਬਿਨ ਗੁਰ ਗਾਠ ਨ ਛੁਟਈ ਭਾਈ, ਥਕੇ ਕਰਮ ਕਮਾਏ। ਇਹੋ ਜਗ ਭਰਮ ਭੁਲਾਈਆ ਭਾਈ, ਕਹਿਣਾ ਕਿਛੂ ਨ ਜਾਈ। ਗੁਰ ਮਿਲੀਏ ਭਉ ਮਨ ਵਸੇ ਭਾਈ, ਭੈ ਮਰਣਾ ਸਚ ਲੇਖ। ਮਜਨ ਦਾਨ ਚੰਗਿਆਈਆਂ ਭਾਈ, ਦਰਗਹਿ ਨਾਮ ਵਿਸੇਖ। ਗੁਰ ਅੰਕਸ ਜਿਨ ਨਾਮ ਦ੍ਰਿੜ੍ਹਾਇਆ ਭਾਈ, ਮਨ ਵਾਸਿਆ ਚੂਕਾ ਪੇਖ। ਇਹੋ ਧਨ ਹਾਟ ਸਰਾਫ ਕੋ ਭਾਈ, ਵਖਰ ਨਾਮ ਵਪਾਰ। ਇਹ ਵਖਰ ਵਪਾਰੀ ਸੋ ਦ੍ਰਿੜੇ ਭਾਈ, ਗੁਰ ਸ਼ਬਦ ਕਰੇ ਵਿਚਾਰ। ਧੰਨ ਵਪਾਰੀ ਨਾਨਕਾ ਭਾਈ, ਮੇਲ ਕਰੇ ਵਪਾਰ। ਸੋਰਠਿ ਮਹਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ, ਤਿਨ ਕੇ ਸਾਥ ਤਰੇ। ਤਿਨਾ ਠਾਕ ਨ ਪਾਈਏ ਪਿਆਰੇ, ਅੰਮ੍ਰਿਤ ਰਸਨਾ ਹਰੇ। ਬੁੱਢੇ ਭਾਰੇ ਭੈ ਬਿਨਾ ਪਿਆਰੇ, ਤਾਰੇ ਨਦਰ ਕਰੇ। ਭੀ ਤੁਹੇ ਸਲਾਹਣਾ ਪਿਆਰੇ, ਭੀ ਤੇਰੀ ਸਲਾਹ। ਵਿਣ ਬੋਹਿਥਾ ਭੈ ਡੂਬੀਏ ਪਿਆਰੇ, ਕੰਧੀ ਪਾਏ ਕਹਾ। ਰਹਾਉ। ਸਾਲਾਹੀ ਸਾਲਾਹਣਾ ਪਿਆਰੇ, ਦੂਜਾ ਅਵਰ ਨ ਕੋਇ। ਮੇਰੇ ਪ੍ਰਭ ਸਲਾਹਨ ਸੇ ਭਲੇ ਪਿਆਰੇ, ਸ਼ਬਦ ਰਤੇ ਰੰਗ ਹੋਏ। ਤਿਸ ਕੀ ਸੰਗਤ ਜੇ ਮਿਲੇ ਪਿਆਰੇ, ਰਸ ਲੈ ਤਤ ਵਿਲੋਏ। ਪਤ ਪਰਵਾਨਾ ਸਾਚ ਕਾ ਪਿਆਰਾ, ਪਤ ਪਰਵਾਨਾ ਸਾਚ ਕਾ ਪਿਆਰਾ, ਨਾਮ ਸੱਚਾ ਨਿਸਾਨ। ਆਏ ਲਿਖ ਲੈ ਜਾਵਣਾ ਪਿਆਰੇ, ਹੁਕਮੀ ਹੁਕਮ ਪਛਾਣ। ਗੁਰ ਬਿਨ ਹੁਕਮ ਨ ਬੂਝੀਏ ਪਿਆਰੇ, ਸਾਚੇ ਸਾਚਾ ਤਾਣ। ਹੁਕਮੇ ਅੰਦਰ ਨਿੰਮਿਆ ਪਿਆਰੇ, ਹੁਕਮੇ ਉਦਰ ਮਝਾਰ। ਹੁਕਮੇ ਅੰਦਰ ਜੰਮਿਆ ਪਿਆਰੇ, ਊਧੋ ਸਿਰ ਕੈ ਭਾਰ। ਗੁਰਮੁਖ ਦਰਗਹਿ ਜਾਣੀਏ ਪਿਆਰੇ, ਚੱਲੇ ਕਾਰਜ ਸਾਰ। ਹੁਕਮੇ ਅੰਦਰ ਆਇਆ ਪਿਆਰੇ, ਹੁਕਮੇ ਜਾਦੋ ਜਾਏ। ਹੁਕਮੇ ਬੰਨ ਚਲਾਈਏ ਪਿਆਰੇ, ਮਨਮੁਖ ਲਹੇ ਸਜਾਏ। ਹੁਕਮੇ ਸ਼ਬਦ ਪਛਾਣੀਏ ਪਿਆਰੇ, ਦਰਗਹਿ ਪੈਂਦਾ ਜਾਏ।
ਹੁਕਮੇ ਗਣਤ ਗਣਾਈਐ ਪਿਆਰੇ, ਹੁਕਮੇ ਹੁਕਮੇ ਹਉਮੈ ਦੋਇ। ਹੁਕਮੇ ਭਵੇ ਭੁਆਈਐ ਪਿਆਰੇ, ਅਵਗੁਣ ਮੁਠੀ ਰੋਏ। ਹੁਕਮ ਸਿਆਪੇ ਸਾਹ ਕਾ ਪਿਆਰੇ, ਸੱਚ ਮਿਲੇ ਵਡਿਆਈ ਹੋਏ। ਆਖਣ ਔਖਾ ਆਖੀਐ ਪਿਆਰੇ, ਕਿਉ ਸੁਣੀਐ ਸਚ ਨਾਉ। ਜਿਨੀ ਸੋ ਸਲਾਹਿਆ ਪਿਆਰੇ, ਹਉ ਤਿਨ ਬਲਿਹਾਰੇ ਜਾਉ। ਨਾਉ ਮਿਲੇ ਸੰਤੋਖੀਆ ਪਿਆਰੇ, ਨਦਰੀ ਮੇਲ ਮਿਲਾਉ। ਕਾਇਆ ਕਾਗਦ ਜੇ ਥੀਐ ਪਿਆਰੇ, ਮਨ ਮਸਵਾਣੀ ਧਾਰ। ਲਲਿਤਾ ਲੇਖਣ ਸੱਚ ਕੀ ਪਿਆਰੇ, ਹਰਿ ਗੁਣ ਲਿਖੋ ਵਿਚਾਰ। ਧੰਨ ਲਿਖਾਰੀ ਨਾਨਕਾ ਪਿਆਰੇ, ਸਾਚ ਲਿਖੇ ਉਰ ਧਾਰ। ਸੋਰਠਿ ਮਹਲਾ ਪਹਿਲਾ ਦੁਤੁਕੀ। ਤੂੰ ਗੁਣ ਦਾਤੇ ਨਿਰਮਲੋ ਭਾਈ, ਨਿਰਮਲ ਨਾ ਮਨ ਹੋਏ। ਹਮ ਅਪਰਾਧੀ ਨਿਰਗੁਣੇ ਭਾਈ, ਤੁਝ ਹੀ ਤੇ ਗੁਣ ਸੋਏ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ, ਹਉ ਪਾਪੀ ਪਖੰਡੀਆ ਭਾਈ, ਮਨ ਤਨ ਨਾਮ ਵਿਸੇਖ। ਰਹਾਉ। ਬਿਖ ਮਾਇਆ ਚਿਤ ਮੋਹਿਆ ਭਾਈ, ਚਤੁਰਾਈ ਪਤ ਖੋਏ। ਚਿਤ ਮਹਿ ਠਾਕੁਰ ਸਚ ਵਸੇ ਭਾਈ, ਜੇ ਗੁਰ ਗਿਆਨ ਸਮੋਏ। ਰੂੜੋ ਰੂੜੋ ਆਖੀਐ ਭਾਈ, ਰੂੜੋ ਲਾਲ ਚਲੂਲ। ਜੇ ਮਨ ਹਰਿ ਸਿਉ ਵੈਰਾਗੀਏ ਭਾਈ, ਦਰ ਘਰ ਸਾਚ ਅਭੂਲ। ਪਾਤਾਲੀ ਆਕਾਸ਼ ਤੂੰ ਭਾਈ, ਘਰ ਘਰ ਤੂੰ ਗੁਣ ਗਿਆਨ। ਗੁਰ ਮਿਲੀਐ ਸੁਖ ਪਾਇਆ ਭਾਈ, ਚੂਕਾ ਮਨੋ ਗੁਮਾਨ। ਜਲ ਮਲ ਕਾਇਆ ਮਾਂਜੀਐ ਭਾਈ, ਭੀ ਮੈਲਾ ਤਨ ਹੋਏ। ਗਿਆਨ ਮਹਾ ਰਸ ਨਾਈਐ ਭਾਈ, ਮਨ ਤਨ ਨਿਰਮਲ ਹੋਏ। ਦੇਵੀ ਦੇਵਾ ਪੂਜੀਐ ਭਾਈ, ਕਿਆ ਮੰਗੋ ਕਿਆ ਦੇ। ਪਉਣ ਨੀਰ ਪਖਾਲੀਏ ਭਾਈ, ਜਲ ਮਹਿ ਬੁੱਡੇ ਤੇ। ਗੁਰ ਬਿਨ ਅਲਖ ਨ ਲਖੀਐ ਭਾਈ, ਜਗ ਬੁੱਡੇ ਪਤ ਖੋਏ। ਮੇਰੇ ਠਾਕੁਰ ਹਾਥ ਵਡਾਈਆਂ ਭਾਈ, ਜੇ ਭਾਵੇ ਤੇ ਦੇ। ਬਈਅਰ ਬੋਲੇ ਮੀਠੁਲੀ ਭਾਈ, ਸਾਚ ਕਹੇ ਪਿਰ ਭਾਏ। ਬਿਰਹ ਬੇਦੀ ਸਚ ਵਸੀ ਭਾਈ, ਅਧਿਕ ਰਹੀ ਹਰਿ ਨਾਏ। ਸਭ ਕੋ ਆਖੇ ਆਪਣਾ ਭਾਈ, ਗੁਰ ਤੇ ਬੂਝੇ ਸੁਜਾਨ। ਸੋ ਬੀਧੇ ਸੇ ਉਬਰੇ ਭਾਈ, ਸ਼ਬਦ ਸੱਚਾ ਨਿਸਾਨ। ਈਂਧਨ ਅਧਿਕ ਸਕੇਲੀਏ ਭਾਈ, ਪਾਵਕ ਰੰਚਕ ਪਾਏ। ਖਿਨ ਪਲ ਨਾਮ ਹਿਰਦੇ ਵਸੇ ਭਾਈ, ਨਾਨਕ ਮਿਲਣ ਸੁਭਾਏ। ਖਿਨ ਪਲ ਨਾਮ ਹਿਰਦੇ ਵਸੇ ਭਾਈ, ਨਾਨਕ ਮਿਲਣ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।